ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਸਵਾਗਤ ਹੈ ਸੱਜਣੋ ਤੁਹਾਡਾ। ਅੱਜ ਦੀ ਵਿਜ਼ਿਟ ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਰਿਕੁਐਸਟ ਕਰਾਂਗੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਉਹਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆਪ ਜੀ ਨੂੰ ਮਿਲ ਸਕੇ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਠੀਕ ਆ ਜੀ, ਵਧੇਰੇ ਜਾਣਕਾਰੀ ਆਓ ਤੁਹਾਨੂੰ ਦਈਏ ਲੈ ਕੇ ਕਿੰਨਾ ਮੁੱਲ ਆ, ਕੀ ਇਹਦਾ ਦੁੱਧ ਆ, ਤੇ ਆਪਣੀ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਤੁਹਾਡਾ ਫਰਜ਼ ਬਣਦਾ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਆਇਆਂ ਨੂੰ ਜੀ।
ਚੜ੍ਹਦੀ ਕਲਾ ਜੀ, ਬਹੁਤ ਤੁਹਾਨੂੰ ਵੀ ਜੀ।
ਹਾਂਜੀ, ਚੜ੍ਹਦੀ ਕਲਾ, ਸ਼ੁਕਰ ਹੈ
ਤੇ ਹੋਰ ਸੁਣਾਓ, ਮੌਸਮ ਠੰਡਾ ਆ?
ਜੀ, ਚੜ੍ਹਦੀ ਕਲਾ, ਸਭ ਸ਼ੁਕਰ ਹੈ। ਮੌਸਮ ਬਹੁਤ ਗਰਮੀ ਹੈ ਜੀ, ਬਹੁਤ ਜ਼ਿਆਦਾ।
ਅੱਜ ਫੇਰ ਆਣਾ ਬੱਦਲ ਜਿਹਾ ਮਰੋੜਾ ਲੱਗ ਗਿਆ, ਕੱਲ੍ਹ ਬੜੀ ਬਾਰਿਸ਼ ਹੋਈ ਆ।
ਅੱਜ ਵੀ ਬੱਦਲਵਾਈ ਬਣੀ ਹੈ ਜੀ।
ਠੀਕ ਹੈ ਜੀ, ਤੇ ਦੋ ਲੈਣ ਦੀਆਂ।
ਹਾਂਜੀ।
ਠੀਕ ਹੈ ਜੀ। ਪਰਲੀ ਜਿਹੜੀ ਆਪਣਾ ਭੈਣ ਭਰਾ ਨੂੰ ਪਹਿਲਾਂ ਐਡਰੈਸ ਦੱਸ ਦਈਏ ਫਿਰ ਨੋਟ।
ਐਡਰੈਸ ਜੀ ਆਪਣਾ ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤਰਨ ਤਾਰਨ
ਹਾਂਜੀ, ਤਰਨ ਤਾਰਨ ਨਵਾਂ ਜਿਹੜਾ ਜਿਹੜਾ।
ਨਵਾਂ, ਤਰਨ ਤਾਰਨ ਹੀ ਆ ਜ਼ਿਲ੍ਹਾ ਖੇਮਕਰਨ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਹਾਂਜੀ ਠੀਕ ਹੈ। ਕਿੰਨਵਾਂ ਸੂਆ ਸ਼ਾਹ ਜੀ?
ਆ ਬਾਬਾ ਜੀ ਦੂਜੇ ਸੂਏ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਪਹਿਲੇ ਸੂ?
ਚੌਦਾਂ ਪੰਦਰਾਂ ਕਿਲੋ ਦੁੱਧ ਬਾਬਾ ਜੀ ਪਹਿਲੇ ਸੂਏ ਦਿੱਤਾ ਇਹਨੇ।
ਬੜੇ ਆਰਾਮਦਾਰੀ ਨਾਲ।
ਹਾਂਜੀ ਹਾਂਜੀ।
ਤੇ ਹੁਣ ਦੂਜਾ ਸੂਆ ਐਰਕੀ ਵੀ ਚੰਗਾ ਮਿਲ ਕਰੂਗੀ। ਕਿੰਨਾ ਸਮਾਂ ਰਹਿ ਗਿਆ ਸੂਣ 'ਚ?
ਬਾਬਾ ਜੀ ਤਿੰਨ ਚਾਰ ਦਿਨ ਰਹਿੰਦੇ ਜੀ।
ਚਾਰ ਦਿਨ। ਥਣ ਥੁਣ ਬੜਾ ਸੋਹਣਾ ਨਾ ਲੱਗਾ। ਤੇ ਖੋਲ ਕੇ ਤੋੜ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਵੀ ਸੱਜਣੋ, ਨੇੜ ਤੋਂ ਥਣ ਕਰ ਲਓ ਗੈਬ ਗੂਬ, ਬਹੁਤ ਸੋਹਣਾ, ਸਾਰੇ ਥਣਾਂ ਦੀ ਪ੍ਰੋਪਰ ਚੰਗੀ ਆ ਵਸੀ ਤੇ ਰੰਗ ਢੰਗ ਚੰਗਾ ਸੋਹਣਾ ਲੱਗਾ ਪ੍ਰਿੰਟ। ਲਓ ਜੀ ਦੇਖ ਲਓ। ਲਓ ਜੀ ਸ਼ਾਹ ਜੀ ਲੰਮੀ ਤੋਰ ਦਿਓ ਕਰਾਂ।
ਐ ਨੂੰ ਕਰ ਦਿੰਦੇ
ਠੀਕ ਹੈ। ਲਓ ਜੀ, ਬਾਕੀ ਸੋਹਣੀ ਆ ਫੇਸ ਕੁਆਲਿਟੀ ਕਰਮਾਂ ਵਾਲੀ ਦੀ।
ਮਤਲਬ
ਲਓ ਜੀ ਤੋਰਾ ਤੂਰਾ ਚੰਗਾ। ਲਓ ਜੀ ਲਾਇਓ ਕੋਈ ਨਹੀਂ, ਬੰਦ ਹੋਈ। ਲਓ ਜੀ ਹਾਈਟ ਹੂਟ ਕੱਦ ਬਹੁਤ ਸੋਹਣਾ ਲੱਗਾ। ਠੀਕ ਆ ਸੱਜਣੋ, ਲਓ ਜੀ ਕਰ ਲਓ ਚੈੱਕ। ਥਣ ਭਾਂਡਾ ਬਹੁਤ ਸੋਹਣਾ ਕਮਾਲ ਦਾ ਲੱਗਾ। ਸਮਾਂ ਅਜੇ ਜੋ ਪੰਜ ਛੇ ਦਿਨ ਦਾ ਰਹਿ ਗਿਆ ਸੂਣ 'ਚ, ਤੇ ਬਾਕੀ ਮੈਨੂੰ ਉਮੀਦ ਕਰਦੇ ਹਾਂ ਕਿ ਆਪ ਜੀ ਦੇ ਮਨ ਨੂੰ ਜ਼ਰੂਰ ਲੱਗੂਗੀ। ਸ਼ਾਹ ਜੀ ਕੀ ਮੁੱਲ ਇਹਦਾ?
ਇਹ ਬਾਬਾ ਜੀ ਆਪਾਂ ਮੁੱਲ ਲੈਣ ਦੇਣ ਵਾਲਾ ਚਾਲੀ ਹਜ਼ਾਰ ਦੀ ਗਾਂ ਦੇ।
ਸਿਰਫ
ਹਾਂਜੀ।
ਕੋਈ ਇਹ ਨਹੀਂ ਕੋਈ ਸੱਠ ਨਹੀਂ ਕੋਈ ਬਾਬਾ ਜੀ, ਕੋਈ ਸੱਠ ਨਹੀਂ, ਕੋਈ ਪੰਤਾਲੀ ਨਹੀਂ, ਚਾਲੀ ਹਜ਼ਾਰ ਦੀ ਗਾਂ ਦੇ
ਗਾਂ ਜ਼ਿਆਦਾ ਜ਼ਿਆਦਿਆਂ ਰੁਪਈਆਂ ਦੀ ਹੈ ਨਾ। ਠੀਕ ਆ, ਜਾਇਜ਼ ਮੁੱਲ ਹੈ ਤੁਹਾਡਾ ਬਿਲਕੁਲ। ਫਿਰ ਇੱਥੋਂ ਆਇਆਂ ਦਾ ਥੋੜਾ ਬਹੁਤਾ ਮਾਨਤਨ ਵੀ ਕਰੋ, ਕਰੋਗੇ ਨਾ?
ਬਾਬਾ ਜੀ। ਮਾਨ ਤਾਨ ਕਰਾਂਗੇ ਜੀ, ਬਿਲਕੁਲ ਜੀ ਆਇਆਂ ਨੂੰ।
ਠੀਕ ਆ ਫਿਰ ਮੈਂ ਨਾ ਫਿਰ ਤੇ ਬਹਿ ਜਾ ਬਹਿ ਜਾ ਆ ਗਈ ਤੇ।
ਮਾਨ ਤਾਨ ਭੈਣ ਭਰਾ ਦਾ ਪੂਰਾ ਕਰਾਂਗੇ।
ਠੀਕ ਹੈ ਜੀ, ਵਧੀਆ।
ਹਾਂਜੀ
ਤੇ ਗਾਂ ਵੈੜ ਵੀ ਚੰਗੀ ਸੱਜਣੋ। ਬਾਕੀ ਇੱਕ ਰਾਂ ਦਿਖਾ ਦਿਓ ਮਾੜਾ ਜਿਹਾ ਐਨੂੰ ਕਰਕੇ, ਤੇ ਆਰਡਰ ਕੁਆਲਿਟੀ ਦੇਖ ਲਓ। ਤੇ ਵੱਡੀ ਆ, ਛੋਟੀ ਨਹੀਂ ਆ ਸੱਜਣੋ, ਪੂਰੀ ਕੱਦ ਕਾਠ ਵਾਲੀ ਆ। ਦੂਜੇ ਨੰਬਰ ਤੇ ਵਿਖੀਏ, ਉਹ ਝੁੰਗੀ ਆ ਜੀ, ਝੁੰਗੀ
ਹਾਂਜੀ ਹਾਂਜੀ ਬਾਬਾ ਜੀ, ਝੁੰਗੀ ਵੱਛੀ ਹੈ ਜੀ, ਦੰਦੀਆਂ ਦੀ ਵੱਛੀ ਹੈ ਜੀ ਅਜੇ, ਮਤਲਬ ਖੀਰੀ ਵੱਛੀ, ਦੰਦ ਵੀ ਨਹੀਂ ਭੰਨਿਆ ਕੋਈ।
ਦੰਦੀਆਂ 'ਚ ਅਜੇ ਖੀਰੀ ਆ, ਫੇਰ ਤੇ ਬਹੁਤ ਵਧੀਆ।
ਹਾਂਜੀ
ਬਾਕੀ ਇੰਨਾ ਕਿ ਲਾਲ ਲੁੜ ਬਹੁਤ ਪਏ। ਇਹ ਲੈ ਜੂ ਹਫ਼ਤਾ, ਇਹ ਦਸ ਦਿਨ ਖੜੂ ਅਜੇ।
ਬਾਬਾ ਜੀ, ਦਸ ਦਿਨ ਲੈਂਦੀ ਹੈ। ਚਲੋ ਮਤਲਬ ਕੋਈ ਲਿਜਾਂਦਾ ਲਾਦਿਆਂ ਲਾਉਂਦਿਆਂ ਦਿਹਾੜੀ ਵੱਧ ਵੀ ਲਿਜਾ ਸਕਦੀ, ਘੱਟ ਵੀ ਲਿਜਾ ਸਕਦੀ।
ਠੀਕ ਹੈ ਜੀ। ਲਓ ਜੀ ਸੱਜਣੋ, ਆ ਆ ਗਈ ਜੇ ਝੁੰਗੀ ਕਰਮਾਂ ਵਾਲੀ। ਠੀਕ ਆ, ਨਿੱਕਾ ਨਿੱਕਾ ਸਿੰਗ ਜੇ, ਕੱਦ ਕੁੱਦ ਇਹਦਾ ਵੀ ਬੜਾ ਸੋਹਣਾ ਜੀ। ਬਾਕੀ ਲੜ ਬਹੁਤ ਪਏ ਜੀ ਸੱਜਣੋ ਇਹਦੇ ਵੀ।
ਬਾਬਾ ਜੀ, ਸਾਊ ਵੱਛੀ ਘਰ ਵਾਲੀ ਨੂੰ ਬਹੁਤ ਚੰਗੀ ਵੱਛੀ ਬਾਬਾ ਜੀ, ਐਡੀ ਸਾਊ ਅਤੇ ਧੀਰੀ ਵੱਛੀ ਹੈ, ਇਹ ਨਹੀਂ ਕਿ।
ਹਨਾ ਥਾਣ, ਹਾਂ ਹਾਂ, ਨਹੀਂ ਨਹੀਂ ਬਹੁਤ ਸੋਹਣੀ ਆ। ਤੇ ਸਿੰਗ ਚ ਪੋਟਾ ਪੋਟਾ ਹੈਗੇ ਜਿਹੜੇ ਦੋ ਦੋ। ਥਾਣ ਬਹੁਤ ਕੰਮ ਦਾ ਲੱਗਾ ਜੀ।
ਹਾਂਜੀ ਬਾਬਾ ਜੀ, ਥਣ ਵੇਖੋ ਤੇ ਵੱਛੀ ਦਾ ਰੰਗ ਢੰਗ ਵੇਖੋ ਕਿੱਡਾ ਵੱਡਾ।
ਲਓ ਜੀ, ਲਓ ਜੀ, ਥਾਣ ਕਰ ਲਓ ਨੇੜ ਤੋਂ ਚੈੱਕ। ਥਾਣ ਬਹੁਤ ਮੋਟਾ ਹੈ, ਬੰਦ ਹੋ ਜੀ। ਥਾਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ। ਲਓ ਜੀ, ਬਾਕੀ ਲੰਬੀ ਲੰਬੀ ਚੰਗੀ ਸੱਜਣੋ, ਹਾਈਟ ਚੰਗੀ ਸੋਹਣੀ ਲੱਗੀ ਆ।
ਬਾਬਾ ਜੀ, ਦੰਦੀ ਨਹੀਂ ਭੰਨੀ ਕੋਈ ਵੀ, ਖੀਰੀ ਆ ਦੁੱਧ।
ਹੂੰ, ਅਖੀਰੀ ਆ।
ਹਾਂਜੀ
ਇਹਦਾ ਫਿਰ ਕੀ ਲੈ ਦੇ ਕਰਤਾ ਜੀ?
ਬਾਬਾ ਜੀ, ਆਪਾਂ ਉਨੇ ਹੀ ਪੈਸੇ ਮੰਗਣੇ ਆ, ਤੀਹ ਹਜ਼ਾਰ ਦੀ ਵੱਛੀ ਦੇ ਦਿਆਂਗੇ, ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਹੈਂ ਸਿਰਫ?
ਹਾਂਜੀ, ਜੇ ਕੋਈ ਭੈਣ ਭਰਾ ਆਉਂਦਾ ਉਹਦਾ ਮਾਨ ਤਾਨ ਵੀ ਹੋਏਗਾ, ਹੋ ਜਾਏਗਾ ਮਾਨ ਤਾਨ, ਦੇ ਦਿਆਂਗੇ।
ਹੋਰ ਹਜ਼ਾਰ ਛੱਡ ਦਿਓ, ਉਨੱਤੀ ਦੀ। ਠੀਕ ਆ, ਕਨੈਕਟ ਨੰਬਰ ਦੱਸ ਦਿਓ।
ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਲਓ ਜੀ ਸੱਜਣੋ, ਜੋੜਾ ਸ਼ਾਹ ਜੀ ਦੇ ਕੋਲ ਗਾਵਾਂ ਦਾ, ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।